ਪੇ ਸასი ਗੱਲ ਸਾਰਿਆਂ ਨੂੰ ਕੀ ਹਾਲ ਆ ਸਾਰਿਆਂ ਦਾ ਆਪਾਂ ਆ ਗਏ ਆਪਣੇ ਸੈਟਅਪ ਤੇ ਤੇ ਕਰਦੇ ਆ ਸ਼ੌਂਕ ਨਾਲੇ ਕਰਦੇ ਗੱਲਾ ਬਤਾਉ ਫਿਰਦਾ ਅੰਡਰਟੇਕਰ ਤੇ ਨਾਲ ਖੜੀ ਹੈ ਰਾਨੋ ਬੜੇ ਖੜੀ ਹੈ ਗਲਵੀ ਮੁਰਗੀ ਇੱਧਰ ਖੜੀ ਹੈ ਚੰਨੋ ਆ ਫਿਰਦਾ ਆਪਣਾ ਸਲੇਟੀ ਵੱਠਾ ਉੱਚੇ ਕਦ ਵਾਲਾ ਤੇ ਅੱਜ ਆਪਾਂ ਸ਼ਾਮ ਨੂੰ ਤੁਹਾਨੂੰ ਜਿਹੜੇ ਦੋਸਤ ਆਪਣੇ ਸਟੇਟਸ ਦੇਖਦੇ ਆ ਉਹਨਾਂ ਨੂੰ ਆਪਣੇ ਪੀਲੇ ਮੁਰਗੇ ਦਾ ਇੱਕ ਪੱਠਾ ਬਣਿਆ ਬਾਈ ਕਾਂਤੀ ਕੋ 12 ਦਿਨ ਦਾ ਬੱਚਾ ਲੈ ਕੇ ਆਈ ਆਪਣੇ ਕੋਲ ਉਹਦਾ ਵੀ ਸ਼ੌਂਕ ਕਰਾਵਾਂਗੇ ਬਾਕੀ ਅੰਡਰਟੇਕਰ ਨੂੰ ਆਪਾਂ ਸਵੇਰੇ ਖੋਲ ਗਏ ਸੀ ਤੇ ਦੇਖ ਲਓ ਹੁਣ ਸ਼ਾਮਾਂ ਤੱਕ ਦਾਣਾ ਪਾਣੀ ਖਾਦਾ ਹੋਇਆ ਇਹਨੇ ਰੱਜਿਆ ਹੋਇਆ ਝਾੜ ਦੇ ਵਿੱਚ ਆਇਆ ਉਹ ਹੁਣ ਨਵੇਂ ਖੰਭ ਗੱਡੂਗਾ ਹੁਣ ਇਹੋ ਥਿਆ ਪੱਤੀ ਆਪਾਂ ਹੁਣ ਲੈ ਕੋਲ ਇਹਦੇ ਵੀ ਮਿਲਦਾ ਇਹ ਨਵੇਂ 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 ਕੰਭ ਗੱਡੂ ਢੂਈ ਸਾਰੀ ਝੜ ਗਈ ਹੈ ਨਾ ਇਹਦੀ ਜੈ ਖਾਂਦੇ ਹੋਣੇ ਇੱਕ ਦੂਜੇ ਨੂੰ ਨਹੀਂ ਨਹੀਂ ਖਾਂਦੇ ਨਹੀਂ ਹਾਂ ਨਵੇਂ ਹੀ ਆਂ ਕਰੀਚੀ ਆ ਨਾ ਸਾਰਾ اسلحਾ ਹੂੰ ਵਾਕੀਓ ਖੜਾ ਪੁਰਾਣਾ ਖੋਣ ਅੰਡਰ ਟੈਗਰ ਅੰਡਰ ਟੈਗਰ ਦਾ ਰਿਜ਼ਲਟ ਆ ਰਿਹਾ ਇੱਕ ਇੱਕ ਦਾ ਬੱਚਾ ਨਿਕਲਿਆ ਜੀ ਲੱਗਦਾ ਮੈਨੂੰ ਉਧਰ ਬਾਕੀ ਉਹ ਜਿਹੜਾ ਸਲੇਟੀ ਪੱਠਾ ਆਪਣਾ ਉਹ ਪਰਚਾੜਿਆ ਉਹਨੂੰ ਵੀ ਖੋਲਦਾ ਮੈਂ ਗਲਵਾ ਉਹਦੇ ਬੱਚੇ ਬਣ ਗਏ ਆ ਤੇ ਇੱਧਰ ਇਹਨਾਂ ਬੱਚਿਆਂ ਦਾ ਸ਼ੌਂਕ ਕਰੋ ਕਿਵੇਂ ਦੇ ਤਿਆਰ ਹੋ ਰਿਹਾ ਦੱਸਿਓ ਠੀਕ ਹੈ ਤੀਜਾ ਤੱਕ ਸ਼ੌਂਕ ਕਰੋ ਅੰਡਰ ਟੈਗਰ ਨੂੰ ਦੇਖੋ ਉਹ ਪੱਲੇ ਬੱਚਿਆਂ ਨੂੰ ਮੈਂ ਫੀਡ ਬਾ ਦੇਵਾਂ ਕਿਉਂਕਿ ਫੀਡ ਮੈਂ ਪਾ ਕੇ ਨਹੀਂ ਗਿਆ ਸੀਗਾ ਸਾਰੇ ਕੋਈ ਨਾ ਕਰਦੇ ਸਹੀ ਹੈ ਦੂਰ ਹੋ ਜਾ ਕੀ ਸਾਹਮਣੇ ਆਂਦਾ ਮੈਂ ਦੁੱਧੀਆਂ ਨਾਲ ਲੌਣੇ ਸੀਗੇ ਇੱਕੋ ਜਗਾ ਕਰ ਦੁੱਤੇ ਇਹ ਹੂੰ ਉਹਨੂੰ ਵੰਦਾ ਛੋੜਦਾ ਬਹੁਤ ਆ ਹੁਣੇ ਨਵੇਂ ਹੋਣੇ ਸਾਰੇ ਪੱਲੇ ਆ ਤੋਂ ਹੁਣ ਤੋਂ ਈਕਾ ਆਪਣੀ ਫਿਰਦੀ ਰਾਨੋ ਇਹ ਅੰਡਾ ਦਿੰਦੀ ਫਿਰਦੀ ਅੱਜ ਪਤਾ ਨਹੀਂ ਕਿੱਥੇ ਅੰਡਰ ਤੇ ਤਾਂ ਅੰਡਾ ਵੀ ਲੱਭਣਾ ਹੀ ਪੈਣਾ ਨਹੀਂ ਤਾਂ ਬਿੱਲੇ ਦਾ ਸ਼ਿਕਾਰ ਹੋ ਜਾਣਾ ਅੰਡਾ ਇਹਦਾ ਤੇ ਇਹ ਤੁਹਾਨੂੰ ਮੈਂ ਸ਼ੌਂਕ ਕਰਉਣਾ ਬੱਚੇ ਆਪਾਂ ਸਾਰੇ ਇੱਕ ਜਗ੍ਹਾ ਕਰ ਦੁੱਤੇ ਮੁਰਗੀਆਂ ਨਾਲ ਔਲਾਦ ਤੇ ਚੰਨੋਂ ਨੂੰ ਵੀ ਹੁਣ ਬਾਹਰ ਛੱਡਤਾ ਬਜਨ ਬਜਨ ਪੂਰਾ ਕਰ ਲਿਓ ਆਪਣਾ ਚੱਬਰੇ ਚੱਲ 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 ਮੈਂ ਕਰਉਣਾ ਤਾਂ ਮੈਂ ਸ਼ੌਂਕ ਇੱਕ ਮਿੰਟ ਆ ਲੋ ਇਹ ਇੱਕ ਮਿੰਟ ਨਹੀਂ ਤਾਂ ਇਹ ਹੋ ਗਿਆ ਹੁਣ ਸਹੀ ਹੈ ਨਾ ਸਾਰੇ ਬੱਚੇ ਇੱਕ ਜਗ੍ਹਾ ਕਰ ਦਤੇ ਇਹਦੇ ਵਿੱਚ ਗਲਵੇ ਵੀ ਆ ਚੰਨੋਂ ਦੇ ਵੀ ਅੰਡਰ ਟੈਗਰ ਬਰਡਲੈਂਡ ਵੀ ਆ ਇਹਦੇ ਵਿੱਚ ਠੀਕ ਹੈ ਜਿਹੜੇ ਦੋਸਤਾਂ ਨੂੰ ਪਸੰਦ ਆ ਗਲਵੇ ਬੱਚੇ ਵੀ ਆਪਾਂ ਸੇਲ ਕਰਾਂਗੇ ਤੇ ਪੀਲੇ ਵੀ ਮਿਲ ਜਾਣਗੇ ਤੇ ਅੰਡਰ ਟੈਗਲ ਦੇਣ ਦੇ ਮਿਲ ਜਾਣਗੇ ਬੱਚੇ ਠੀਕ ਹੈ ਜਿਵੇਂ ਦੀ ਕਿਸੇ ਦੀ ਚੋਇਸ ਹੋਈ ਤੇ ਜਿਵੇਂ ਦੀ ਕਿਸੇ ਦੀ ਜੇਬ ਕੰਮ ਕਰਦੀ ਹੋਈ ਆਪਾਂ ਨੂੰ ਦੱਸ ਦਿਓ ਉਹਵੇਂ ਦੇ ਬੱਚੇ ਆਪਾਂ ਤੁਹਾਨੂੰ ਦੇ ਦਾਂਗੇ ਲੇਕਿਨ ਬੱਚੇ ਸਾਰੇ ਚੰਗੇ ਹੋਣਗੇ ਗਾਰੰਟੀ ਵਾਲੇ ਠੀਕ ਹੈ ਆ ਆਪਣਾ ਖੜਾ ਹਿਟਲਰ ਇਹਦੇ ਪੱਠੇ ਦਾ ਆਪਾਂ ਤੁਹਾਨੂੰ ਸ਼ੌਕ ਕਰਾਵਾਂਗੇ ਅੱਜ ਜਿਹੜਾ ਬਾਈ ਕਾਂਤੀ ਕੋ ਖੜਾ 12 ਦਿਨ ਦਾ ਬੱਚਾ ਲੈ ਗਿਆ ਹੀ ਬਾਈ ਆਪਣੇ ਕੋਲ ਤੇ ਇੱਕ ਆ ਮੁਰਗੀ ਜਿਹੜੀ ਆਪਣੇ ਮੁਰਗ ਪਾਸਰੀ ਧੀ ਈ ਆ ਇਹ ਵੀ ਕੜਕ ਹੋ ਗਈ ਆ ਸੇਵਾ ਮੰਗ ਲਈ ਇਹਦੇ ਤੋਂ ਲੈ ਆਂ ਅੰਡੇ ਪਾਵਾਂਗੇ ਆਪਰਲੀ ਮੁਰਗੀ ਨੇ ਵੀ ਆਂਡਾ ਦਿੱਤਾ ਹੋਇਆ ਆ ਸਲੇਟੀ ਨੇ ਨੂਰ ਜਹਾਨੇ ਆ ਗਲਵਾ ਪੱਠਾ ਵਿੰਗ ਨੂੰ ਖੜਾ ਠੀਕ ਆ ਇਹਦੇ ਬੱਚੇ ਵੀ ਆ ਗਏ ਆ ਆਪਣੇ ਕੋਲ ਇੱਕ ਮੁਰਗੀ ਉਧਰ ਅੰਡਾ ਟੈਕ ਦੇਦੀ ਬੱਚੇ ਕੱਢਦੀ ਪਈ ਆ ਤੇ ਮੈਂ ਤੁਹਾਨੂੰ ਸ਼ੌਕ ਕਰਾਉਂਗਾ ਇੱਕ ਮਿੰਟ ਇੱਧਰ ਚੱਲਦੇ ਆ ਇਹਨਾਂ ਬੱਚਿਆਂ ਨਾਲ ਠੀਕ ਆ ਦੇਖਿਓ ਕੁਆਲਟੀ ਕੁਆਲਟੀ ਕਿਵੇਂ ਦੇ ਤਿਆਰ ਹੋ ਰਿਹਾ ਹੈ ਵੀ। ਛੁੱਧ ਪੀਲੇ ਬਣਨੇ ਭਰਾ ਇਹੋ। ਠੀਕ ਆ। ਜਿਵੇਂ ਜਿਵੇਂ ਇਹ ਵੱਡੇ ਹੋਈ ਜਾਣੇ ਉਵੇਂ ਮੇਂ ਰੇਟ ਵਧੀਆਂ ਨਹੀਂ ਮੇਰੇ ਭਰਾਏ ਦਾ। ਗੁੱਸਾ ਕਿਸੇ ਗੱਲ ਦਾ ਨਹੀਂ ਹੈਗਾ। ਠੀਕ ਹੈ ਇਹਨਾਂ ਦੇ ਪੈਸੇ ਉਹੀ ਦੋਸਤ ਲਾਊਗਾ ਜਿਹੜੇ ਦੋਸਤ ਨੂੰ ਪਤਾ ਕਿ ਸੀਲ ਮਹਿੰਗੇ ਮਿਲਦੇ ਆ। ਠੀਕ ਹੈ। ਸੀਲਾਂ ਦਾ ਰੇਟ ਜਿਆਦਾ ਹੀ ਹੁੰਦਾ। ਠੀਕ ਹੈ। ਤੇ ਇੱਧਰ ਆਪਣੇ ਖੜੀਆ ਬਿੰਗਮ ਜੋੜੀ। ਬਿੰਗਮ ਮਾਦੀ, ਬਿੰਗਮ ਮੁਰਗਾ ਇਹਨੇ ਅਜੰਡਾ ਫੇਨੀ ਤਾ ਕਲਮ ਨਹੀਂ ਦਿੱਤਾ। ਇਹ ਨਾਗੇ ਪਾਉਣ ਲੱਪੀ ਜਾਂਂਡਿਆਂ ਦੇ ਇਹਦਾ ਵੀ ਹੱਲ ਕੋਈ ਕਰਦੀਆਂ ਦੇਖਦੀਆਂ ਤੇ ਹੁਣ ਆਪਾਂ ਇਧਰ ਅੰਡੇ ਟੈਗਰਲ ਚਲਦੇ ਇਹਨੂੰ ਬੰਦ ਕਰ ਦੇਣਾ ਆਪਾਂ ਓਏ ਆ ਆ ਆ ਆ ਇਹਨੂੰ ਬੰਦ ਕਰਦੇ ਆਂ ਦੇ ਪੀਲੇ ਮੁਰਗੇ ਨੂੰ ਨਾਲ ਮੁਰਗੀਆਂ ਉਹਦੇ ਖੋਲਦੇ ਆਂ ਇਹਨਾਂ ਨੇ ਰੰਗ ਬਦਲਨਾ ਹਜੇ ਇਹਨਾਂ ਦੇ ਪੱਲੇ ਜਿਹੜੇ ਝੜ ਕੇ ਨਾ ਨਵੇਂ ਹੋਣੇ ਖਾਂਬੇ ਨਾ ਜਿਹੜੇ ਆਣੇ ਹੂੰ ਇੰਨਾ ਵੱਡਾ ਵੀ ਯਾਨੀ ਕਿ ਇਹੋ ਜਿਹੜੀ ਪੀਲੇਆ ਦੇ ਵਿੱਚ ਜਿਹੜੀ ਬਲੱਡ ਲੈਣ ਗਾ ਲੜੂਗੀ ਇਹੋ ਲਾਣੇ ਆ ਥੋੜੀ ਲਾਣੇ ਹਾਂ ਇਹ ਸਿਆਲੂ ਕੁੱਲ ਸਿਆਲੂ ਉਹ ਸਿਆਲੂ ਹਾਂ ਕੁੱਲ ਸਿਆਲੂ ਸਿਆਲ ਚ ਚੱਲਣਾ ਕੰਮ ਇਹਨਾਂ ਬਾਕੀ ਜਿਹੜਾ ਸਾਹਮਣੂ ਵਾਲੀ ਆਗੇ ਲੜਾ ਲੂਗਾ ਆਪਾਂ ਨਸੋ ਦੀ ਗਾਰੰਟੀ ਦੇ ਸਕਦੇ ਹਾਂ ਭਰਾ ਬਾਕੀ ਸਾਹਮਣੂ ਅਗਲੇ ਦੀ ਹੈ ਖਰਾਕ ਲਾਊਗਾ ਲੜਾ ਲੂਗਾ ਇਹਦਾ ਖਰਾਕ ਲੜਨੀ ਹੈ ਇਹਦੇ ਆਂਡੇ ਖਰਾਬ ਹੋ ਗਏ ਅੰਡਰਟੈਗ ਦੇ ਥੋੜੇ ਆਂਡੇ ਜ ਵੱਟੇ ਬਣੇ ਬਾਕੀ ਜਿਹੜੀਆਂ ਦੋ ਮੁਰਗੀਆਂ ਪਿੱਛੇ ਬੈਠੀਆਂ ਹਨ ਉਹਨਾਂ ਵਿੱਚ ਇਹਦੇ ਆਂਡੇ ਹੈਗੇ ਆ ਉਹਨਾਂ 'ਚੋਂ ਦੇਖਦੇ ਬਣਦੇ ਕੀ ਹੁੰਦਾ ਨਿਕਲ ਆਵੇ ਤਾਂ ਮੁਰਗਾ ਰੱਖ ਲਈਂਦਾ ਪੁੱਤ ਯਾਰ ਰੱਖੇ ਸੀ ਪਾਲੇ ਸੀ ਉਹ ਬਿੱਲਾ ਮੇ ਤੋਂ ਹੁਣ ਕੀ ਕਰਾਂ ਮੈਂ ਤੇ ਉਹਨੂੰ ਬਾਹਲਾ ਹੀ ਉਹਨੇ ਯਾਰ ਕੰਮ ਖਰਾਬ ਕੀਤਾ ਇਹਦਾ ਪੱਠਾ-ਪੱਠੀ ਰੱਖੇ ਮੈਂ ਬਹੁਤ ਆਉ ਦੇ ਮੋਹਦਰ ਦੀ ਸ਼ਾਹਗੜਾ ਨਹੀਂ ਜ ਮੈਂ ਦੇਖਿਆ ਹੈ ਖੁੱਲੇ ਆ ਮੇਰੇ ਵੀ ਖੁੱਲੇ ਆ ਕੋਈ ਨਾ ਹੁੰਦਾ ਮੈਂ ਉਹਨੂੰ ਆਜੀ ਉਹਨਾਂ ਵਿੱਚ ਉੱਥੇ ਚੱਲਦਾ ਸੀਗੇ ਠੀਕ ਆ ਕੋਠੇ ਦੀਆਂ ਤੂੰ ਕੋਠੇ ਹੀ ਆ ਕੋਈ ਨਾ ਹੁੰਦਾ ਕਰੋਨੇ ਸ਼ੌਂਕ ਫਿਤਰੀ ਵਾਲਿਆਂ ਦਾ ਵੀ ਠੀਕ ਹੈ ਇੱਕ ਦੋਸਤ ਆਪਾਂ ਨੂੰ ਬਟਾਲੇ ਤੋਂ ਫੋਨ ਕਰਦਾ ਸੀਗਾ ਭਾਜੀ ਕਹਿੰਦਾ ਯਾਰ ਮੈਂ ਇਧਰੋਂ ਬਠਿੰਡੇਵਾਲੋਂ ਮਗਾਇਆ ਸੀ ਜਾਨਵਰ ਮੋੜ ਕੇ ਯਾਰ ਮੇਹਨਤ ਤੱਕਾ ਹੋ ਗਿਆ ਕਹਿੰਦਾ ਉਹ ਦੋਗਲੇ ਨਿਕਲੇ ਤੇ ਕਹਿੰਦਾ ਤੇਰੀ ਕੀ ਗਾਰੰਟੀ ਆ ਮੈਂ ਹੁਣ ਦੱਸਿਆ ਮੇਗਾ ਭਰਾ ਮੇਰੀ ਇਹ ਗਾਰੰਟੀ ਆ ਮੇਰੇ ਜਾਨਵਰ ਦੋਗਲੇ ਨਹੀਂ ਨਿਕਲਣਗੇ ਯਾਰ ਇੰਨੀ ਆਪਾਂ ਨੂੰ ਗਾਰੰਟੀ ਆ ਆਪਣੀ ਭਾਵੇਂ ਤੂੰ ਮੇਰੇ ਤੋਂ ਇੱਕ ਦਿਨ ਦਾ ਬੱਚਾ ਲੈ ਆ ਕੇ ਪਾੜ ਲਾ ਯਾਰ ਠੀਕ ਹੈ ਇਹ ਚੀਜ਼ ਕੋਈ ਬੰਦਾ ਉਦੋਂ ਹੀ ਕਹਿ ਸਕਦਾ ਜਦੋਂ ਉਹਨੂੰ ਆਪਣੀ ਬਣਾਇਨ ਦਾ ਪਤਾ ਹੋਵੇ ਵੀ ਇਹ ਦੋਗਲੇ ਨਹੀਂ ਨਿਕਲਣੇ ਵੀ ਇਹ ਸੀਲੇ ਨਿਕਲਣਗੇ ਸੀਲਾ ਮਤਲਬ ਇਹ ਆ ਵੀ ਲੜਨਗੇ ਯਾਰ ਤੇ ਆਪਣੀ ਕੁਆਲਿਟੀ ਵੀ ਦਿਖਾਉਣਗੇ ਇਦਾਂ ਨਹੀਂ ਠੀਕ ਹੈ ਤੇ ਉਹ ਕਹਿੰਦਾ ਮੈਂ ਪਾਲਦਾ ਰਿਆਂ ਬਾਅਦ ਚ ਕਹਿੰਦਾ ਉਹ ਦੇਸੀ ਦੁਗਲੇ ਆ ਬਣ ਗਏ ਮੈਂ ਕਿਹਾ ਭਰਾ ਤੂੰ ਲੈ ਕਿੰਨੇ ਦੇ ਸੀ ਇਹ ਕਹਿੰਦਾ ਸਸਤੇ ਲੈ ਸੀਗੇ ਮੈਂ ਕਿਹਾ ਸਸਤੇ ਦੇ ਚੱਕਰਾਂ ਦਾ ਭਰਾਵਾ ਇਹੀ ਕੁਝ ਹੁੰਦਾ ਹੁੰਦਾ ਹਾਂਜੀ ਕੀ ਹੋਇਆ ਨਾਮ ਕਾ ਲੈਵਨ ਦਾ ਨਾਮ ਕਾ ਜਾਨਾ ਉਹਨਾਂ ਠੀਕ ਆ ਆਪਾਂ ਹੁਣ ਵੀ ਬਾਲਾ ਅੱਜ ਲੰਬਾ ਅੱਜ ਦੇ ਬਲੌਗ ਨੂੰ ਨਹੀਂ ਖਤਰੇ ਤੇ ਅੱਜ ਦੇ ਬਲੌਗ ਦਾ ਜੇ ਕੁਝ 파ਟ ਮੈਂ ਕੋਸ਼ਿਸ਼ ਕਰੂੰਗਾ ਦੂਸਰੀ ਜਗ੍ਹਾ ਜਾ ਕੇ ਜਿੱਧਰ ਮੁਰਗੀਆਂ ਬੱਚੇ ਕੱਢਦੀਆਂ ਤੇ ਉੱਥੇ ਜਾ ਕੇ ਐਂਡ ਕਰੂੰਗਾ ਇਦੀ ਜੁੜੇ ਰਹੋ ਉਡੀ ਵੀ ਆਪਾਂ ਖੋਲੀ ਹੋਈ ਹੈ ਇਹਦੇ ਨਾਲ ਦੀ ਮੁਰਗੀ ਜਿਹੜੀ ਆ ਉਹ ਕੁੜਕੋ ਗਈ ਆ ਉਹਨੂੰ ਸਿਵਾਟੇ ਬਿਠਾਵਾਂਗੇ ਹੁਣ ਆਪਾਂ ਪੀਲਾ ਹਿਟਲਰ ਤੇ ਨਾਲ ਪੀਲੀ ਮਾਦੀ ਜੇ ਨਾ ਬੱਚੇ ਦਾ ਤਰੀਕ ਤੋ ਫਿਰ ਦੁਬਾਰਾ ਸ਼ੌਂਕਾ ਲਓ ਬੀਕ ਵੀ ਸਕੇ ਹੋ ਜੇ ਇਹਨਾਂ ਨੂੰ ਆਪਾਂ ਮੁਰਗੀੋਂ ਅਲੱਗ ਕਰ ਦਿੱਤਾ ਇਹਦੇ ਵਿੱਚ ਗਲਵੇ ਵੀ ਆ ਪੀਲੇ ਵੀ ਆ ਇੱਕ ਦੋ ਬੱਚੇ ਮੋਜਰ ਵੀ ਹੈਗੇ ਆ ਅੰਡਰਟੈਕਰ ਦੇ ਤੇ ਜੈਡ ਬਲੈਕ ਵੀ ਆ ਚੰਨੋ ਦੇ ਠੀਕਾ ਹੁਣ ਆਪਾਂ ਹੀਟਰ ਖੋਲ ਲਿਆ ਬਿੰਗਮ ਪਟਾ ਖੋਲ ਦਾ ਗਲਵਾ ਬਿੰਗਮ ਮੁਰਗਾ ਤੇ ਬਿੰਗਮ ਮੁਰਗੀ ਡਾਇਨਾ ਹਜੇ ਆਪਾਂ ਖੋਲੇ ਨਹੀਂ ਇਹਨਾਂ ਨੂੰ ਹਜੇ ਫਿਰ ਤਰੰਨੇ ਆ